ਫਤਿਹ। ਸਾਧ ਸੰਗਤ, ਸਭ ਤੋਂ ਪਹਿਲਾਂ ਤਾਂ ਮੈਂ ਆਪ ਸਭ ਦਾ ਧੰਨਵਾਦ ਕਰਨਾ ਚਾਹੂੰਗਾ ਕਿ ਆਪ ਸਭ ਨੇ ਮੈਨੂੰ ਨਿਮਾਣੇ ਨੂੰ ਇੰਨਾ ਮਾਣ ਬਖਸ਼ਿਆ, ਤੁਸੀਂ ਦਿਨ ਰਾਤ ਮਿਹਨਤ ਕਰਕੇ ਮੈਨੂੰ ਜਿਤਾਇਆ। ਮੈਂ ਆਪ ਸਭ ਦਾ ਬਹੁਤ ਬਹੁਤ ਧੰਨਵਾਦੀ ਹਾਂ। ਸਾਧ ਸੰਗਤ, ਦੇਖ ਲਓ ਗਰਮੀ ਕਿੰਨੀ ਹੈ ਤੇ ਇੰਨੀ ਗਰਮੀ ਦੇ ਵਿੱਚ ਆਪਣੇ ਵਰਕਰਾਂ ਨੇ ਮਿਹਨਤ ਕੀਤੀ ਹੈ, ਮੋਟਰਸਾਈਕਲਾਂ ਤੇ ਇੰਨੀ ਧੁੱਪ 'ਚ ਫਿਰਦੇ ਰਹੇ ਹੈ। ਮੈਂ ਇਹਨਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ, ਆਪਣੀਆਂ ਮਾਵਾਂ, ਭੈਣਾਂ, ਭਰਾਵਾਂ ਦਾ, ਬਜ਼ੁਰਗਾਂ ਦਾ, ਸਾਰਿਆਂ ਦਾ ਧੰਨਵਾਦ ਕਰਦਾ। ਨਾਲੇ ਤੁਹਾਨੂੰ ਵਿਸ਼ਵਾਸ ਦਿਵਾਉਣਾ, ਜਿਹਦੀ ਸ਼ਹੀਦ ਬੇਅੰਤ ਸਿੰਘ ਦੀ ਪੱਗ ਕਰਕੇ ਤੁਸੀਂ ਮੈਨੂੰ ਵੋਟਾਂ ਪਾਈਆਂ ਹੈ, ਤੇ ਮੈਂ ਵੀ ਉਹਨਾਂ ਦੀ ਪੱਗ ਨੂੰ ਦਾਗ ਨਹੀਂ ਲੱਗਣ ਦਊਂਗਾ। ਸਾਧ ਸੰਗਤ, ਹਲੇ ਤਾਂ ਮੈਂ ਸਹੁੰ ਵੀ ਨਹੀਂ ਚੱਕੀ, ਬਹੁਤ ਦਿਨ ਪਏ ਸੀ। ਆਪਾਂ ਫਿਰ ਵੀ ਮੈਂ ਕਿਹਾ ਵੀ ਨਹੀਂ, ਹਲੇ ਦਿਨ ਪਏ ਆ, ਆਪਾਂ ਜਾ ਕੇ ਪਿੰਡਾਂ 'ਚ ਆਪਣੇ ਸੰਗਤ ਦਾ ਧੰਨਵਾਦੀ ਦੌਰਾ ਕਰੀਏ ਤੇ ਨਾਲ ਸਾਧ ਸੰਗਤ ਇਹਦੇ ਨਾਲ ਜਿਹੜੇ ਆਪਣੇ ਵਰਕਰ ਹੈ, ਉਹਨਾਂ ਦੇ ਹੌਸਲੇ ਬਹੁਤ ਨਹੀਂ ਸਭ ਤੁਹਾਡੇ ਵਿੱਚ ਹੈ। ਸਾਧ ਸੰਗਤ, ਮੈਨੂੰ ਦੂਜੀਆਂ ਪਾਰਟੀਆਂ ਵਾਲੇ ਧਮਕਾਉਂਦੇ, ਤੁਸੀਂ ਉੱਧਰ ਚਲੇ ਗਏ ਸਾਨੂੰ ਛੱਡ ਕੇ, ਬਹੁਤ ਕੁਛ ਕਰਦੇ ਆ। ਸਾਧ ਸੰਗਤ, ਮੈਂ ਐਸਐਸਪੀ ਨੂੰ ਕਹਿ ਤਾ ਬਈ ਇਹ ਗੱਲ ਮੈਂ ਬਿਲਕੁਲ ਵੀ ਬਰਦਾਸ਼ਤ ਨਹੀਂ ਕਰੂੰਗਾ ਕਿ ਮੇਰੇ ਵਰਕਰਾਂ ਨੂੰ ਕੋਈ ਕੁਛ ਕਹੇ। ਸਾਧ ਸੰਗਤ, ਤਕਰੀਬਨ ਸਾਰਿਆਂ ਕੋਲ ਮੇਰੇ ਨੰਬਰ ਹੈ, ਜਿਹੜੇ ਆਗੂ ਹੈ, ਤੁਸੀਂ ਉਹਨਾਂ ਨੂੰ ਸੁਨੇਹਾ ਲਾ ਕੇ ਮੇਰੇ ਤੱਕ ਤੁਸੀਂ ਗੱਲ ਪਹੁੰਚਾਓ। ਮੈਂ ਉਦੋਂ ਹੀ ਐਸਐਸਪੀ ਨੂੰ ਦੁਬਾਰਾ ਫੋਨ ਕਰੂੰਗਾ। ਮਤਲਬ ਇਹ ਤਾਂ ਤੁਸੀਂ ਦਿਮਾਗ 'ਚੋਂ ਗੱਲ ਕੱਢ ਦਿਓ ਵੀ ਮੇਰੇ ਹੁੰਦੇ ਤੁਹਾਨੂੰ ਕੋਈ ਕੁਝ ਕਹਿ ਦੂਗਾ। ਇਹ ਤਾਂ ਤੁਸੀਂ ਜਮਾਂ ਹੀ ਦਿਮਾਗ 'ਚੋਂ ਭੁਲੇਖਾ ਹੀ ਕੱਢ ਦਿਓ। ਬਿਲਕੁਲ ਇਹ ਨਹੀਂ, ਡਰਨਾ ਨਹੀਂ ਕਿਸੇ ਤੋਂ। ਤੇ ਗੱਲ ਇੱਕ ਹੋਰ ਯਾਦ ਰੱਖਿਓ, ਡਰਾਉਣਾ ਵੀ ਕਿਸੇ ਨੂੰ ਨਹੀਂ ਆਪਾਂ। ਮਤਲਬ ਮੈਂ ਸਾਧ ਸੰਗਤ, ਮੇਰੇ ਐਮਪੀ ਬਣੇ ਦਾ, ਤੁਹਾਡੀ ਮਿਹਨਤ ਕਰੇ ਦਾ ਕੀ ਫਾਇਦਾ ਹੋਇਆ ਜੇ ਤੁਹਾਨੂੰ ਹੀ ਕੋਈ ਧਮਕਾ ਗਿਆ? ਬਿਲਕੁਲ ਨਹੀਂ ਡਰਨਾ, ਪਰ ਡਰਾਉਣਾ ਵੀ ਨਹੀਂ। ਆ ਵੀ ਗੱਲ ਮੇਰੀ ਯਾਦ ਰੱਖਿਓ, ਆਪਾਂ ਕਿਸੇ ਤੇ ਰੋਹਬ ਨਹੀਂ ਪਾਉਣਾ ਤੇ ਰੋਹਬ ਸਹਿਣਾ ਵੀ ਨਹੀਂ ਕਿਸੇ ਦਾ। ਬਿਲਕੁਲ ਮੈਂ ਸਪੈਸ਼ਲੀ ਕਹਿਤਾ ਸੀ ਐਸਐਸਪੀ ਨੂੰ ਬਈ ਮੇਰੇ ਬੰਦਿਆਂ ਦਾ ਸਪੈਸ਼ਲੀ ਤੁਸੀਂ ਧਿਆਨ ਰੱਖਿਓ ਬਈ, ਕਿਉਂਕਿ ਸਾਨੂੰ ਰਿਪੋਰਟਾਂ ਆਉਂਦੀਆਂ ਸੀ। ਮੈਂ ਕਿਹਾ ਇਹਨਾਂ ਦੇ ਐਮਐਲਏ ਨੂੰ ਕਹਿ ਦਿਓ ਬਈ ਇਹਨਾਂ ਦੀ ਆਹੀ ਸਰਕਾਰ ਹੈ, ਨਾ ਮੁੜ ਕੇ ਇਹਨਾਂ ਦੀ ਸਰਕਾਰ ਆਵੇ।
ਤੇ ਨਾ ਮੁੜ ਕੇ ਇਹਨਾਂ ਦੇ ਐਮਐਲਏ ਜਿੱਤਣ, ਕਿਉਂਕਿ ਸਾਧ ਸੰਗਤ, ਜਿਹੜੀ ਇਹ 92 ਐਮਐਲਏ ਜਿੱਤੇ ਹੈ, ਇਹਨਾਂ ਦਾ ਕੋਈ ਕਾਰਗੁਜ਼ਾਰੀ ਨਹੀਂ ਹੈ ਬਈ ਇਹ ਜਿੱਤ ਗਏ। ਇਹ ਤਾਂ ਲੋਕਾਂ ਨੇ ਸਿਰਫ ਕਾਂਗਰਸ ਤੇ ਬਾਦਲ ਨੂੰ ਹਰਾਉਣਾ ਸੀ, ਤਾਂ ਇਹਨਾਂ ਨੂੰ ਵੋਟਾਂ ਪਾਈਆਂ ਹੈ। ਇਹਨਾਂ ਦੀ ਕੋਈ ਕੁਰਬਾਨੀ ਨਹੀਂ, ਕੋਈ ਇਹਨਾਂ ਦੀ ਅਚੀਵਮੈਂਟ ਨਹੀਂ, ਕੁਛ ਇਹਨਾਂ ਨੇ ਸਮਾਜ ਵਾਸਤੇ ਨਹੀਂ ਕੀਤਾ। ਜਿਹੜਾ ਬੀਬੀਆਂ ਨੂੰ ਕਿਹਾ ਸੀ ਵੀ ਹਜ਼ਾਰ ਹਜ਼ਾਰ ਰੁਪਈਆ ਦੇਵਾਂਗੇ, ਉਹ ਵੀ ਕੁਛ ਨਹੀਂ ਕੀਤਾ ਇਹਨਾਂ ਨੇ, ਕੱਖ ਵੀ ਨਹੀਂ ਕੀਤਾ। ਇਸ ਲਈ ਸਾਧ ਸੰਗਤ, ਕਿਸੇ ਤੋਂ ਡਰਨ ਦੀ ਲੋੜ ਨਹੀਂ। ਤੁਸੀਂ ਮੈਨੂੰ ਜਦੋਂ ਮਰਜ਼ੀ ਫੋਨ ਲਾਓ, ਮੈਨੂੰ ਰਾਤੀ 12 ਵਜੇ ਆਉਣਾ ਵੀ ਪਿਆ, ਮੈਂ ਆਉਂਗਾ ਵੀ, ਪਰ ਤੁਹਾਨੂੰ ਕੁਝ ਨਹੀਂ ਹੋਣ ਦਿੰਦਾ ਮੈਂ, ਘਬਰਾਓ ਨਾ ਤੁਸੀਂ। ਬਾਕੀ ਸਾਧ ਸੰਗਤ ਜੀ, ਆਪਾਂ ਪਿੰਡ ਪਿੰਡ ਇਕਾਈਆਂ ਬਣਾਉਣੀਆਂ ਹੈ। ਮੇਰੀ ਇੱਕ ਬੇਨਤੀ ਹੋਰ ਹੈ ਭਾਈ ਜੀ, ਭਾਈ ਸਾਰੇ ਜਿੰਨੇ ਵੀ ਮੇਰੇ ਵਰਕਰ ਹੈ, ਮੈਨੂੰ ਚਾਹੁੰਦੇ ਹੈ, ਜੇ ਮੇਰੀ ਗੱਲ ਮੰਨ ਸਕਦੇ ਹੋ ਤਾਂ ਜ਼ਰੂਰ ਮੰਨਿਓ, ਕੇਸ ਔਰ ਦਾੜ੍ਹੀ ਪ੍ਰਕਾਸ਼ ਕਰੋ। ਤੇ ਕੇਸ ਤੇ ਦਾੜ੍ਹੀ ਪ੍ਰਕਾਸ਼ ਕਰੋ ਤੇ ਗੁਰੂ ਵਾਲੇ ਬਣੋ। ਜੇ ਹਲੇ ਤੁਸੀਂ ਗੁਰੂ ਵਾਲੇ ਨਹੀਂ ਬਣ ਸਕਦੇ, ਕੇਸ ਤੇ ਦਾੜ੍ਹੀ ਦਾ ਪ੍ਰਕਾਸ਼ ਕਰੋ ਨਾ, ਤੁਸੀਂ ਕੇਸ ਰੱਖੋ, ਪੱਗ ਬੰਨ੍ਹਿਆ ਕਰੋ ਤੇ ਦਾੜ੍ਹੀ ਪ੍ਰਕਾਸ਼ ਕਰੋ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਜਿਹੜੇ ਰੱਖ ਸਕਦੇ ਹੈ ਉਹ ਪਲੀਜ਼ ਰੱਖੋ। ਸਾਧ ਸੰਗਤ, ਸਰਦਾਰ ਬੰਦੇ ਦੀ ਰੋਹਬ ਹੀ ਹੋਰ ਹੁੰਦੀ ਹੈ, ਸਰਦਾਰ ਦੀ ਟੌਰ ਹੀ ਹੋਰ ਹੁੰਦੀ ਹੈ। ਇਹ ਸਾਡੇ ਗੁਰੂ ਦੇ ਦੱਸੇ ਹੋਏ ਰਾਹ ਤੇ ਆਪਾਂ ਚੱਲਣਾ ਹੈ। ਕੋਈ ਨਹੀਂ, ਹਲੇ ਤੁਸੀਂ ਹੌਲੀ ਹੌਲੀ ਬਣਾਓ, ਮਨ ਰੱਖੋ ਤੁਸੀਂ। ਮੇਰੀ ਪਰਸਨਲੀ ਬੇਨਤੀ ਹੈ ਇਹ ਮੇਰੀ ਸਾਰਿਆਂ ਨੂੰ। ਬਾਕੀ ਪਿੰਡ ਪਿੰਡ ਇਕਾਈ ਬਣਾਓ, ਵਧੀਆ 11 ਮੈਂਬਰੀ ਕਮੇਟੀਆਂ ਬਣਾਓ, ਉਹੀ ਪਿੰਡ ਦੇ ਵਿੱਚ ਨਸ਼ੇ ਦੇ ਖਿਲਾਫ ਕੰਮ ਕਰਨਗੀਆਂ। ਮੈਂ ਤੁਹਾਡੇ ਨਾਲ ਹਾਂ। ਆਪਾਂ ਡਾਕਟਰਾਂ ਨਾਲ ਵੀ ਗੱਲ ਕਰਦੇ ਹਾਂ, ਜਿਹੜੇ ਫ੍ਰੀ ਦੇ ਵਿੱਚ ਦਵਾਈ ਦੇਣਗੇ, ਮਤਲਬ ਤੁਹਾਨੂੰ ਫ੍ਰੀ 'ਚ ਮਿਲੂਗੀ, ਚਾਹੇ ਮੈਂ ਪੈਸੇ ਦੇਵਾਂ, ਚਾਹੇ ਮੈਨੂੰ ਥੋੜ੍ਹੇ ਬਹੁਤੇ ਦੇਣੇ ਪੈਣ। ਤੁਹਾਡੇ ਜਿਹੜੇ ਵੀ ਮੁੰਡੇ ਆਪਣੇ ਨਸ਼ੇ ਕਰਦੇ ਆ, ਛੱਡਣਾ ਚਾਹੁੰਦੇ ਆ, ਉਹਨਾਂ ਨੂੰ ਆਪਾਂ ਫ੍ਰੀ 'ਚ ਦਵਾਈ ਦਵਾਵਾਂਗੇ। ਬਾਕੀ ਸਾਧ ਸੰਗਤ ਜੀ, ਮੈਂ ਵਿਸ਼ਵਾਸ ਦਿਵਾਉਣਾ, ਦੇਖੋ ਹਾਲੇ ਮੈਂ ਧੰਨਵਾਦ ਵੀ ਨਹੀਂ ਕੀਤਾ, ਆ ਕੇ ਸਹੁੰ ਵੀ ਨਹੀਂ ਚੱਕੀ, ਧੰਨਵਾਦ ਕਰਨ ਆ ਗਿਆ। ਤਾਂ ਹੀ ਆਇਆ ਕਿਉਂਕਿ ਮੈਨੂੰ ਪਤਾ ਸੀ ਵੀ ਆਪਣੇ ਬੰਦਿਆਂ ਨੂੰ ਦਬਕਾਉਂਦੇ ਆ। ਮੈਂ ਕਿਹਾ ਮੇਰੇ ਬੰਦਿਆਂ ਦਾ, ਸਪੋਰਟਰਾਂ ਦਾ, ਆਪਣਿਆਂ ਦਾ ਹੌਸਲਾ ਬੁਲੰਦ ਹੋਊਗਾ, ਨਹੀਂ ਵੀ ਸਾਡਾ ਬੰਦਾ ਸਾਡੇ ਨਾਲ ਹੈ, ਗਿਆ ਨਹੀਂ ਕਿਤੇ। ਮੈਂ ਰਹਿਣਾ ਵੀ ਉਰੀ ਹੈ। ਮੈਂ ਮੋਗੇ ਅੱਜ ਦੇਖਣ ਚੱਲਿਆ ਇੱਕ ਮਕਾਨ ਇੱਕ, ਉੱਥੇ ਹੀ ਰਹੂੰਗਾ। 24 ਘੰਟੇ ਦਰਵਾਜ਼ੇ ਖੁੱਲੇ ਆ, ਜਦ ਮਰਜ਼ੀ ਆਓ ਜਾਓ। ਬਾਕੀ ਸਾਧ ਸੰਗਤ ਜੀ, ਆਪਾਂ ਨੂੰ ਕਿਸੇ ਨਾਲ ਲੜਨ ਦੀ ਲੋੜ ਨਹੀਂ, ਝਗੜਾ ਨਹੀਂ ਕਰਨਾ ਕਿਸੇ ਨਾਲ। ਬਸ ਆਪਾਂ ਕਿਸੇ ਤੋਂ ਦਬਣਾ ਵੀ ਨਹੀਂ, ਦਬਾਉਣਾ ਵੀ ਨਹੀਂ, ਪਿਆਰ ਨਾਲ ਰਹਿਣਾ ਹੈ। ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਮੈਂ 5 ਸਾਲ ਤੁਹਾਡੇ ਵਿੱਚ ਹੀ ਹਾਂ, ਕਿਤੇ ਨਹੀਂ ਜਾਂਦਾ, ਤੁਹਾਡੇ ਨਾਲ ਹੀ ਰਹੂੰਗਾ। ਬਾਕੀ ਸਾਧ ਸੰਗਤ, ਕੇਸ ਦਾੜ੍ਹੀ ਜ਼ਰੂਰ ਪ੍ਰਕਾਸ਼ ਕਰੋ, ਜਿਹੜੇ ਕਰ ਸਕਦੇ ਐ ਉਹ ਤਾਂ ਅੱਜ ਤੋਂ ਹੀ ਕਰੋ ਵੀ ਅਸੀਂ ਨਾਈ ਦੀ ਦੁਕਾਨ ਤੇ ਨਹੀਂ ਜਾਣਾ। ਇੰਨੀਆਂ ਗੱਲਾਂ ਕਹਿੰਦਾ ਹੋਇਆ ਮੈਂ ਅਖੀਰ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੂੰਗਾ। ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਜਿਤਾਇਆ। ਇੰਨੀ ਗਰਮੀ ਦੇ ਵਿੱਚ ਮੋਟਰਸਾਈਕਲਾਂ ਤੇ ਤੁਸੀਂ ਭੁੱਖੇ ਤੇ ਆਏ, ਕਿਸੇ ਨੇ ਮੇਰੇ ਤੋਂ ਐ ਨਹੀਂ ਕਿਹਾ ਬਈ ਹੁਣ ਗੱਡੀ 'ਚ ਤੇਲ ਪਵਾ ਦੇ, ਮੋਟਰਸਾਈਕਲ 'ਚ ਤੇਲ ਪਵਾ ਦੇ। ਕਿਸੇ ਨੇ ਨਹੀਂ ਮੈਨੂੰ ਕਿਹਾ ਬਾਈ ਰੋਟੀ ਖਾਣੀ ਹੈ, ਚਾਹ ਪੀਣੀ ਹੈ। ਤੁਸੀਂ ਬਹੁਤ ਸੱਚੇ ਮਨੋਂ ਮਿਹਨਤ ਕੀਤੀ ਹੈ, ਤਾਂ ਹੀ ਮਹਾਰਾਜ ਨੇ ਆਪਾਂ ਨੂੰ ਜਿੱਤ ਬਖਸ਼ੀ ਹੈ। ਅਖੀਰ 'ਚ ਮੈਂ ਆਪ ਸਭ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Subscribe to One India channel and never miss an update.